ਹੁਣ ਆਪਾਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਹਦੇ ਵਿੱਚ ਅਮਨਦੀਪ, ਜਿਹੜੀ ਕਿ ਹੈੱਡ ਕਾਂਸਟੇਬਲ ਆ, ਉਹਦੇ ਬਈ ਪੂਰੇ ਪ੍ਰੂਫ ਸਾਹਮਣੇ ਆਏ ਆ। ਤੁਹਾਨੂੰ ਪਹਿਲਾਂ ਲਾਈਵ ਵੀਡੀਓ ਦਿਖਾਉਣੇ ਆ ਤੇ ਫਿਰ ਕਰਾਂਗੇ ਵਿਚਾਰ ਸਾਂਝੇ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਅਕਸਰ ਵਾਇਰਲ ਹੋ ਰਹੀਆਂ। ਪਹਿਲਾਂ ਤੁਹਾਨੂੰ ਵੀਡੀਓ ਸੁਣਾਉਣੇ ਆ, ਬਾਅਦ ਵਿੱਚ ਕਰਦੇ ਆ ਵਿਚਾਰ ਸਾਂਝੇ। ਸੁਣੋ।
ਚੈਲੰਜ ਕਰਦਾ, ਤੇਰੇ ਲੱਤਾਂ ਤੋੜਾਂਗਾ।
ਰਿਮਾਂਡ ਸਿਰਫ ਇੱਕ ਦਿਨ ਦਾ ਹੀ ਦਿੱਤਾ, ਕਹਿੰਦੇ ਰਿਮਾਂਡ ਸਿਰਫ ਇੱਕ
ਇੱਕ ਦਿਨ ਦਾ ਰਿਮਾਂਡ ਨਹੀਂ ਦੇਣਾ ਚਾਹੀਦਾ ਸੀ ਨਾ। ਜੇ ਦੇ ਵੀ ਦਿੱਤਾ ਜੱਜ ਨੇ, ਇੱਕ ਦਿਨ ਚ ਕੀ, ਘੰਟੇ ਚ ਪੁਲਿਸ ਬਹੁਤ ਕੁਝ ਸਾਬਤ ਕਰ ਸਕਦੀ ਹੈ।
ਕਹਿੰਦੇ ਵੀ ਇਹ ਤੁਸੀਂ ਚਿੱਟਾ ਵੇਚਦੇ ਵੀ, ਖਾਂਦੇ ਵੀ ਹੈ।
ਚਿੱਟਾ ਲਾਂਦੇ ਵੀ ਹੈ। ਮੈਂ ਉਦੋਂ ਵੀ ਬਹੁਤ 2022 ਚ ਵੀ ਬਹੁਤ ਕਿਹਾ ਸੀ।
ਡੋਪ ਟੈਸਟ ਹੋਇਆ, ਉਹਦੇ ਵਿੱਚ ਕਹਿੰਦੇ ਵੀ ਨੈਗੇਟਿਵ ਆਇਆ, ਆਇਆ ਨਹੀਂ।
ਨਹੀਂ ਜੀ ਨਹੀਂ, ਮਿਲੀ ਭਗਤ ਹੈ ਜੀ। ਸਰਕਾਰੀ ਮੁਲਾਜ਼ਮ ਜੀ, ਸਰਕਾਰੀ ਮੁਲਾਜ਼ਮ ਦੀ ਕਰਦਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ। ਸਰਕਾਰੀ ਹੀ ਸਰਕਾਰੀ ਦੀ ਸਪੋਰਟ ਕਰਦਾ। ਰਿਪੋਰਟਾਂ ਬਦਲਤੀਆਂ ਹੋਣਗੀਆਂ, ਆਪਾਂ ਨਾਲ ਰਹਿੰਦੇ ਆ।
ਲਾਂਦੀ ਹੈ।
ਲਾਂਦੀ, ਚਿੱਟਾ ਲਾਂਦੀ ਵੀ ਹੈ, ਚਿੱਟਾ ਵੇਚਦੀ ਵੀ ਹੈ। ਇਹਦਾ ਕੰਮ ਹੀ ਹੈ ਜੀ।
ਤੁਸੀਂ ਬਲਵਿੰਦਰ ਸਿੰਘ ਦਾ ਨਾਮ ਲੈ ਰਹੇ ਹੋ, ਉਹਦੇ ਖਿਲਾਫ ਵੀ ਪ੍ਰੂਫ ਹੈ ਕੋਈ?
ਹਾਂਜੀ, ਉਹਦੇ ਖਿਲਾਫ ਵੀ ਸਾਰਾ ਕੁਝ ਹੀ ਹੈ ਮੇਰੇ ਕੋਲ। ਗੈਂਗਸਟਰ ਹੈ, ਇੰਨੇ ਇੰਨੇ ਪ੍ਰੂਫ ਹੈ, ਦੋ ਨਜਾਇਜ਼ ਅਸਲੇ, ਠੀਕ ਹੈ। ਹੁਣ ਵੀ ਇਹ ਨਿੱਕੀਆਂ ਪੁੜੀਆਂ ਬਣਾ ਕੇ ਇਹਨੇ ਸਟਿੱਕਰ ਲਾਏ ਹੋਏ ਸੀ ਗੱਡੀ ਦੇ ਉੱਤੇ। Punjab Police ਇਸ ਕਰਕੇ ਇਹਦੀ ਗੱਡੀ ਨੂੰ ਕੋਈ ਹੱਥ ਨਹੀਂ ਲਾਉਂਦਾ ਸੀਗਾ। ਇਹ ਲੈ ਕੇ ਆਂਦੀ ਸੀ, ਬਲਵਿੰਦਰ ਸਿੰਘ ਸਪਲਾਈ ਕਰਦਾ ਸੀ ਅੱਗੇ। ਉਹਨੂੰ ਜ਼ਰੂਰ ਫੜਿਆ ਜਾਵੇ, ਬਹੁਤ ਖੁਲਾਸੇ ਹੋਣਗੇ। ਪਹਿਲਾਂ ਵੀ 50 ਮੁਕੱਦਮੇ ਚੱਲ ਰਹੇ ਆ ਬਲਵਿੰਦਰ ਸਿੰਘ ਦੇ ਉੱਤੇ, ਅਸਲੇ ਦੇ ਵੀ, ਹੀਰੋਇਨ ਦੇ ਵੀ।
ਗੱਡੀ ਕਿਹਦੇ ਨਾਮ ਤੇ ਹੈ ਜੀ?
ਅਮਨਦੀਪ ਦੇ। ਕੈਸ਼ ਗੱਡੀ ਹੈ। ਪਹਿਲਾਂ ਇਹਦੇ ਕੋਲ ਗੱਡੀ ਸੀ 7888 ਨੰਬਰ ਥਾਰ, ਉਹ ਗੱਡੀ ਪਤਾ ਨਹੀਂ ਇਹਨੇ ਕਿੱਥੇ ਕਰਤੀ। ਦੂਜੀ ਨਵੀਂ ਗੱਡੀ ਲਈ ਹੈ ਇਹਨੇ ਥਾਰ। ਦੋ ਗੱਡੀਆਂ, ਪਹਿਲਾਂ ਵਾਲੀ ਗੱਡੀ ਕੀ ਪਤਾ ਕਿੱਥੇ ਕਰਤੀ ਕਿਨੇ। ਉਹਦੀ ਗੱਡੀ ਵੀ ਅੱਜ ਖੜੀ ਹੈ ਬੀੜ ਰੋਡ ਤੇ, ਵਰਨਾ ਗੱਡੀ ਸੋਨੂ ਕੋਲ ਹੈ। ਬੁਲਟ ਤੇ ਸਟਿੱਕਰ ਲਾਇਆ, ਇਹ ਬਲੂ ਬੁਲਟ ਚਲਾਉਂਦੀ ਹੈ? ਬੁਲਟ ਨਹੀਂ ਚਲਾਉਂਦੀ। ਬਲਵਿੰਦਰ ਹੈ, ਬਲਵਿੰਦਰ ਸਟਿੱਕਰ ਲਗਾ ਕੇ ਕਿਵੇਂ ਚਲਾ ਸਕਦਾ Punjab Police ਦਾ? ਇਹਦਾ ਮਤਲਬ ਤੁਸੀਂ ਲੋਕਾਂ ਤੇ ਧੌਂਸ ਜਮਾਉਂਦੇ ਹੋ, Punjab Police ਨੂੰ ਬਦਨਾਮ ਕਰਦੇ ਹੋ। ਕਈ ਅਫਸਰ ਬਹੁਤ ਵਧੀਆ ਨੇ, ਪਰ ਕਈ ਨਾਲ ਮਿਲੇ ਹੋਏ ਨੇ। ਤੁਹਾਨੂੰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ, ਇਹਦੇ ਘਰ ਤੇ ਬਲਡੋਜ਼ਰ ਫੇਰਿਆ ਹੀ ਜਾਵੇ। ਇਹਦਾ ਘਰ ਇਹਨੇ ਨਸ਼ਾ ਵੇਚ ਕੇ ਹੀ ਬਣਾਇਆ ਹੈ, ਡਿਊਟੀ ਕਰਕੇ ਨਹੀਂ ਬਣਾਇਆ। ਇਹ ਹਸਪੀਟਲ ਦੇ ਵਿੱਚ ਡਿਊਟੀ ਕਰਦੀ ਹੈ ਪੁਲਿਸ ਲਾਈਨ 'ਚ, ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਮਾਨਸਾ ਹੈ, ਪਰ ਕਰਦੀ ਪੁਲਿਸ ਲਾਈਨ ਦੇ ਵਿੱਚ ਹੈ। ਇਹ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਤੇ। ਡਿਊਟੀ ਮਾਨਸਾ ਹੈ, ਕਰ ਪੁਲਿਸ ਲਾਈਨ 'ਚ ਰਹੀ ਹੈ, ਏਸੀ ਥੱਲੇ ਟੀਕੇ ਲਾ ਰਹੀ ਹੈ। ਇਹਨੇ ਨਰਸ ਦਾ ਕੋਰਸ ਕੀਤਾ? ਪ੍ਰੂਫ ਕੀਤਾ ਜਾਵੇ ਵੀ ਇਹਨੇ ਨਰਸ ਦਾ ਕੋਰਸ ਕੀਤਾ ਹੈ।
ਤੁਸੀਂ ਪ੍ਰਾਪਰਟੀ ਦੀ ਗੱਲ ਕਰ ਰਹੇ ਸੀਗੇ।
ਖਤਰਾ ਮੈਨੂੰ ਦੋਨਾਂ ਤੋਂ ਹੈ। ਜੇ ਇਹ ਅੰਦਰ ਹੈ ਤੇ ਇਹਨੇ ਆਪ ਸੋਨੂ ਬਲਵਿੰਦਰ ਨੂੰ ਬਾਹਰ ਛੱਡਿਆ ਹੋਇਆ ਹੈ, ਠੀਕ ਹੈ। ਉਹ ਅਧਿਕਾਰੀਆਂ ਦੇ ਮੈਂ ਨਾਮ ਲੈ ਰਹੀ ਹਾਂ ਜਾਂ ਕੁਝ ਵੀ ਕਹਿ ਰਹੀ ਹਾਂ, ਉਹਨਾਂ ਨੂੰ ਕਹਿ ਕੇ ਮੈਨੂੰ ਕੁਝ ਵੀ ਕਰਵਾ ਸਕਦੀ ਹੈ। ਮੇਰੇ ਬੱਚਿਆਂ ਸਮੇਤ ਕੋਈ ਵੀ ਗੱਲਬਾਤ ਹੋ ਗਈ, ਅਮਨਦੀਪ, ਉਹਦਾ ਪਰਿਵਾਰ ਤੇ ਉਹ ਅਧਿਕਾਰੀਆਂ ਦੇ ਮੈਂ ਬਾਹਰ ਨਾਮ ਪੋਸਟ ਪਾ ਕੇ ਜਾਊਂਗੀ, ਜੇ ਮੈਨੂੰ ਕੋਈ ਵੀ 19 21 ਹੋ ਗਈ।
ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ ਸੀ, ਆਹ ਪ੍ਰਾਪਰਟੀ ਕੀ ਕੀ ਪ੍ਰਾਪਰਟੀ ਹੈਗੀ ਹੈ?
ਪ੍ਰਾਪਰਟੀ ਹੈ ਜੀ ਆਦਰਸ਼ ਨਗਰ ਦੇ ਵਿੱਚ 500 ਗਜ ਦਾ ਪਲਾਟ ਇਹਦੇ ਭਰਾ ਦੇ ਨਾਮ ਤੇ। ਵਿਰਾਟ ਗ੍ਰੀਨ ਮੰਨੀ ਤੰਨੀ।
ਹਾਂਜੀ, ਤੇ ਇਹ ਹੁਣ ਕਈ ਇਲਜ਼ਾਮ ਲਾ ਦਿੱਤੇ ਗਏ ਆ ਇਸ ਜੋ ਪੁਲਿਸ ਵਾਲੀ ਤੇ, ਕਿਉਂਕਿ ਜਿਹੜਾ ਦੱਸਿਆ ਗਿਆ ਵੀ ਇਹਦੇ ਪੁਲਿਸ ਵਾਲਿਆਂ ਨਾਲ ਨਜਾਇਜ਼ ਸੰਬੰਧ ਆ, ਕਿਉਂਕਿ ਜਿਹੜੇ ਵੱਡੇ ਅਫਸਰ ਆ ਇਹਨੇ ਜਿਵੇਂ ਹਰ ਬੰਦੇ ਨੂੰ ਧਮਕੀ ਦਿੰਦੀ ਸੀ, ਜੇ ਕਿਸੇ ਨਾਕੇ ਉੱਤੇ ਦੀ ਲੰਘਣਾ ਸੀ। ਪਹਿਲੀ ਗੱਲ ਦੱਸ ਦਈਏ ਤੁਹਾਨੂੰ, ਬਹੁਤ ਵੱਡੀ ਇੱਕ ਇਹਨੇ ਸਾਜ਼ਿਸ਼ ਰਚੀ ਹੋਈ ਸੀ, ਇੱਕ ਜਿਹੜਾ ਐਂਬੂਲੈਂਸ ਵਾਲਾ। ਤਾਂ ਇਹਦੇ ਤੇ ਸਵਾਲ ਇਹ ਲੱਗੇ ਜਾਂਦੇ ਆ ਵੀ ਐਂਬੂਲੈਂਸ ਵਾਲੇ ਨਾਲ ਇਹਦੀ ਕੋਈ ਗੱਲਬਾਤ ਸੀ, ਤਾਂ ਇਹਨੇ ਉਹ ਗੱਲਬਾਤ ਕਿਉਂ ਕੀਤੀ ਸੀ? ਕਿਉਂਕਿ ਪਤਾ ਵੀ ਐਂਬੂਲੈਂਸ ਨੂੰ ਕੋਈ ਨਹੀਂ ਰੋਕ ਸਕਦਾ। ਐਂਬੂਲੈਂਸ ਰਾਹੀਂ ਇਹ ਚਿੱਟਾ ਸਪਲਾਈ ਕਰਦੀ ਸੀ। ਤੇ ਬਾਕੀ ਜਿਵੇਂ ਜਿਵੇਂ ਗੱਲ ਦੇ ਖੁਲਾਸੇ ਹੋ ਰਹੇ ਤੇ ਨਵੇਂ ਤੋਂ ਨਵੇਂ ਇਹਦੇ ਤੇ ਇਲਜ਼ਾਮ ਲੱਗੀ ਜਾਂਦੇ ਆ, ਤਾਂ ਕਿਉਂਕਿ ਕਈ ਅਫਸਰ ਵੀ ਫਸਾਤੇ ਇਹਨੇ। ਤਾਂ ਜਦੋਂ ਇਹਨੂੰ ਕੋਈ ਨਾਕੇ ਤੇ ਰੋਕਦਾ ਸੀ, ਵੱਡੇ ਅਫਸਰਾਂ ਦੀਆਂ ਉੱਥੇ ਜਿਹੜੀ ਚੈਟ ਹੁੰਦੀ ਸੀ ਫੋਨ ਦੇ ਵਿੱਚ ਉਹ ਦਿਖਾਉਂਦੀ ਸੀ, ਬਾਕੀ ਕੋਈ ਫੋਟੋਆਂ ਵਗੈਰਾ ਦਿਖਾ ਦਿੰਦੀ ਸੀ ਉਹਨਾਂ ਨਾਲ ਵੀ ਜਦੋਂ ਵੀ ਕੋਈ ਨਾਕੇ ਤੇ ਲੰਘਣਾ ਹੁੰਦਾ ਸੀ। ਤਾਂ ਇਹਨੇ ਬਹੁਤ ਸਮੇਂ ਤੋਂ ਇਹ ਚਿੱਟਾ ਵੇਚਦੀ ਸੀ। ਤੇ ਜੇ ਗੱਲ ਕਰੀਏ ਆਪਾਂ ਹੁਣ ਇਹਦੇ ਕੋਲੇ ਵੀ ਕਿੰਨੀਆਂ ਕੋਠੀਆਂ, ਅਣਗਿਣਤ ਕੋਠੀਆਂ, ਪਲਾਟ, ਤੇ ਜਿਹਦੇ ਵਿੱਚ ਗੱਲ ਕਰੀਏ ਗੱਡੀ ਦੀ, ਇੱਕ ਥਾਰ ਗੱਡੀ ਜਿਹੜੀ ਕਿ ਆ ਥੋੜੇ ਦਿਨ ਪਹਿਲਾਂ ਕੈਸ਼ ਰੁਪਏ ਦੇ ਕੇ ਤੇ ਇਹਨੇ ਗੱਡੀ ਉਹ ਲੈ ਕੇ ਆਈ ਆ। ਤੇ ਉਦੋਂ ਪਹਿਲਾਂ ਪਤਾ ਨਹੀਂ ਅਣਗਿਣਤ ਕੋਈ ਇਹਦੇ ਕੋਲੇ ਗੱਡੀਆਂ ਅਣਗਿਣਤੀ ਆ, ਵਰਨਾ ਵੁਰਨਾ ਤੇ ਥਾਰਾਂ ਦੋ ਤਾਂ, ਤੇ ਹੋਰ ਵੀ ਕਈ ਦੱਸੇ ਗਏ, ਤੇ ਪਲਾਟ ਤਾਂ ਅਣਗਿਣਤੀ ਆ। ਤਾਂ ਹੁਣ ਗੱਲ ਇਹਦੇ ਤੇ ਸਵਾਲ ਇਹ ਉੱਠ ਖੜੇ ਆ, ਜਿਵੇਂ CM Bhagwant Mann ਨੇ ਕਈ ਵਿੱਚ ਗਰੀਬਾਂ ਦੇ ਘਰ ਵੀ ਢਾਏ ਆ, ਤੇ ਕਈ ਮੰਨ ਕੇ ਚਲੋ ਵੀ ਜਿਵੇਂ ਆਪਾਂ ਕਹਿ ਦਈਏ ਜਿਹੜੇ ਕਿ ਨਸ਼ਾ ਤਸਕਰ ਆ, ਇਹਨਾਂ ਨੇ ਸਵਾਲ ਉਠਾਏ ਸੀ ਉਹਨਾਂ ਤੇ ਵੀ ਜੋ ਵੀ ਨਸ਼ਾ ਤਸਕਰ ਆ ਸਾਰਿਆਂ ਦੇ ਘਰ ਢਾਏ ਜਾਣਗੇ, ਤੇ ਉਹ ਢਾਏ ਵੀ ਆ। ਪਰ ਹੁਣ ਸਾਰਾ ਪੰਜਾਬ ਇਹ ਕਹਿ ਰਿਹਾ, ਸਾਰੇ ਪੁਲਿਸ ਵਾਲੇ ਵੀ ਵਿੱਚ ਕੁਝ ਚੰਗੇ ਵੀ ਆ, ਵਿੱਚ ਮਾੜੇ ਵੀ ਆ, ਤੇ ਕਈ ਪੁਲਿਸ ਵਾਲਿਆਂ ਬੰਨੀਓ ਵੀ ਕਿਹਾ ਗਿਆ ਵੀ ਹਾਂਜੀ ਜੋ ਇਹ ਚਿੱਟਾ ਸਪਲਾਈ ਕਰਦੀ ਸੀ। ਪਰ ਲੇਕਿਨ ਹੁਣ ਜਿਹੜੇ ਸਵਾਲ ਵੱਡੇ ਅਫਸਰਾਂ ਦੇ ਵਿੱਚ ਇਹ ਦੱਸੀ ਜਾਂਦੀ ਵੀ ਜਿਵੇਂ ਧਮਕੀ ਦੇ ਕੇ ਲੰਘਦੀ ਸੀ ਉੱਥੋਂ ਵੀ ਮੇਰੇ ਇਸ ਅਫਸਰਾਂ ਨਾਲ ਗੱਲ ਕਰੋ, ਜਦੋਂ ਇਹ ਕੋਈ ਰੋਕਦਾ ਸੀ ਨਾਕੇ ਤੇ, ਤਾਂ ਇਹ ਫੋਟੋਆਂ ਪ੍ਰੂਫ ਕਰਦੀ ਸੀਗੀ ਜਿਹਦੀਆਂ ਨਾਲ ਆ। ਤੇ ਬਾਕੀ ਜਿਹੜੀ ਆ ਇਹਨਾਂ ਦੀ ਕੋਈ ਚੈਟ ਆ ਵੱਡੇ ਅਫਸਰਾਂ ਨਾਲ, ਉਹ ਦਿਖਾ ਕੇ ਫਿਰ ਉੱਥੋਂ ਨਾਕਿਆਂ ਤੋਂ ਲੰਘਦੀ ਸੀ। ਤੇ ਫਿਰ ਜਿਹੜੀ ਵੱਡੀ ਗੱਲ ਇਹ ਆ, ਜਿਹੜੇ ਇਹ ਹੁਣ ਇੱਕ ਐਂਬੂਲੈਂਸ ਵਾਲੇ ਨੂੰ ਫਸਾਇਆ ਸੀ ਝਲਸੇ 'ਚ, ਉਹ ਕਿਉਂ ਫਸਾਇਆ ਸੀ? ਇਹਨੂੰ ਪਤਾ ਸੀ ਵੀ ਐਂਬੂਲੈਂਸ ਦੀ ਜਾਂਚ ਕਿਤੇ ਨਾ ਕੋਈ ਰੋਕੇ ਨਾ ਕੋਈ ਟੋਕੇ ਉਹਨੂੰ, ਕਿਤੋਂ ਦੀ ਵੀ ਲੰਘ ਸਕਦੀ ਹੈ। ਤਾਂ ਇਹ ਭਾਰੀ ਗਿਣਤੀ 'ਚ ਚਿੱਟਾ ਵੇਚਦੀ ਸੀ, ਜਿਵੇਂ ਹੁਣ ਇਸ ਕੁੜੀ ਵੱਲੋਂ। ਤੇ ਜਿਹੜਾ ਉਹ ਸ਼ਖਸ ਜਿਹੜੀ ਇਹ ਕੁੜੀ ਕਹਿੰਦੀ ਹੈ ਵੀ ਇਹ ਮੇਰਾ ਪਤੀ ਆ, ਪਰ ਉਹ ਕਹਿੰਦਾ ਵੀ ਇਹ ਮੇਰੀ ਪਤਨੀ ਕੋਈ ਨਹੀਂ ਹੈਗੀ, ਉਹ ਥਾਂ ਤੇ ਮੁੱਕਰ ਗਿਆ। ਉਹ ਵੀ ਕਹਿੰਦੀ ਉਹਦੇ ਨਾਲ ਮਿਲਿਆ ਹੋਇਆ, ਇਹ ਕਹਿੰਦੀ ਹੈ ਜਨਾਨੀ ਵੀ ਕਹਿੰਦੀ ਮੇਰੇ ਦੋ ਕੁੜੀਆਂ ਤੇ ਇਹ ਸ਼ਖਸ ਨੇ ਮੇਰੇ ਨਾਲ ਧੋਖਾ ਕਰਿਆ। ਤੇ ਜਿਹੜੀ ਉਹ ਕੁੜੀ ਆ ਉਹ ਚਿੱਟਾ ਪੀਂਦੀ ਵੀ ਆ ਤੇ ਲਾਉਂਦੀ ਵੀ ਆ, ਅਮਨਦੀਪ ਕੌਰ ਜੋ ਹੈੱਡ ਕਾਂਸਟੇਬਲ ਆ ਬਠਿੰਡੇ ਦੇ ਵਿੱਚ Punjab Police. ਤਾਂ ਇਹਨੂੰ ਹੁਣ ਗੱਲ ਆਏ ਆ ਮਾਨਸਾ ਦੇ ਵਿੱਚ ਇਹਦੀ ਡਿਊਟੀ, ਤੇ ਡਿਊਟੀ ਬਠਿੰਡੇ ਦੇ ਵਿੱਚ ਕਰਦੀ ਆ, ਮਾਨਸਾ ਦੇ ਵਿੱਚ ਇਹ ਲੱਗੀ ਹੋਈ ਸੀ। ਤਾਂ ਇਹ ਵੱਡੇ ਅਫਸਰਾਂ ਦੇ ਕਹਿਣ ਤੇ ਫੇਰ ਹੀ ਉੱਥੇ ਜਾ ਕੇ ਡਿਊਟੀ ਹੁੰਦੀ ਆ, ਨਹੀਂ ਕੋਈ ਆਪਾਂ ਜੇ ਕਿਸੇ ਹੋਰ ਕਿਤੇ ਆਪਾਂ ਕਰਨਾ ਚਾਹੁੰਦੇ ਆ ਨੌਕਰੀ, ਤਾਂ ਵੱਡੇ ਅਫਸਰ ਤੋਂ ਆਪਾਂ ਨੂੰ ਇੱਕ ਕਹਿਣ ਦਾ ਮਤਲਬ ਅਧਿਕਾਰ ਨਹੀਂ ਹੈਗਾ ਆਪਾਂ ਨੂੰ ਕਿਤੇ ਗਾਂਹ ਅੱਗੇ ਇੱਕ ਡਿਊਟੀ ਕਰਨ ਦਾ। ਆਪਾਂ ਨੂੰ ਕਿਸੇ ਦੀ ਫਰਮਾਇਸ਼ ਪਾ ਕੇ ਜਾਂ ਕਿਸੇ ਦੇ ਵੱਡੀ ਪਾਵਰ ਤੇ ਆਪਾਂ ਹੋਰ ਕਿਤੇ ਲੱਗ ਸਕਦੇ ਆ, ਨਾ ਕਿ ਆਪਣੀ ਮਰਜ਼ੀ ਨਾਲ। ਤਾਂ ਹੁਣ ਇਹ ਮਾਨਸਾ ਤੋਂ ਇਹ ਸਿੱਧੀ ਬਠਿੰਡੇ ਦੇ ਵਿੱਚ ਉੱਥੇ ਨੌਕਰੀ ਕਰਦੀ ਸੀ ਤੇ ਜਿਹੜੇ ਤੋਂ ਹੁਣ ਇਹ ਚਿੱਟਾ ਫੜਿਆ ਗਿਆ, ਉਹ ਗੱਡੀ ਦੇ ਵਿੱਚੋਂ ਥਾਰ, ਤਾਂ ਉਹ ਰੰਗੇ ਹੱਥੀਂ ਫੜਿਆ ਗਿਆ। ਤਾਂ ਹੁਣ ਦੇਖਣਾ ਇਹ ਬਣਦਾ, ਸਵਾਲ CM Bhagwant Mann ਤੇ ਸਰਕਾਰ ਤੇ ਵੀ ਉੱਠੇ ਆ ਕਿ ਵੀ ਹੁਣ ਪ੍ਰਸ਼ਾਸਨ ਜਿਹੜਾ ਕਿ ਮਿਲਿਆ ਹੋਇਆ ਤੇ ਕਈ ਅਫਸਰ ਵੀ ਇਹਨਾਂ ਨੇ ਖੁਲਾਸੇ ਕੀਤੇ ਆ ਵੀ ਕਈ ਅਫਸਰ ਵੀ ਨਾਲ ਮਿਲੇ ਹੋਏ ਆ। ਦੇਖਣਾ ਹੁਣ ਇਹ ਬਣਦਾ ਵੀ ਜਿਵੇਂ ਜਿਵੇਂ ਹੁਣ ਇਹਦੇ ਤੇ ਰਿਮਾਂਡ ਲਏ ਗਏ ਆ ਤੇ ਉਵੇਂ ਉਵੇਂ ਗੱਲਾਂ ਸਾਹਮਣੇ ਆ ਰਹੀਆਂ, ਤਾਂ ਦੇਖਣਾ ਇਹ ਬਣਦਾ ਇਹਨੂੰ ਹੁਣ ਸਜ਼ਾ ਦੇਣਗੇ ਜਾਂ ਨਹੀਂ ਦੇਣਗੇ, CM Bhagwant Mann ਇਹਦੀ ਕੋਠੀ ਤੇ ਪੰਜਾ ਚਲਾਉਣਗੇ ਜਾਂ ਨਹੀਂ ਚਲਾਉਣਗੇ, ਕਿਉਂਕਿ ਕਿਹਾ ਜਾਂਦਾ ਵੀ ਪੀਲਾ ਪੰਜਾ ਕੋਈ ਵੀ ਨਸ਼ਾ ਤਸਕਰਾ ਹਰ ਕਿਸੇ ਦਾ ਘੱਟ ਆਇਆ ਜਾਊ। ਹੁਣ ਦੇਖਣਾ ਇਹ ਬਣਦਾ ਜਿਵੇਂ ਇਹਨੇ ਇੱਕ ਮਹਿਲ ਪਾ ਰੱਖਿਆ। ਕੱਲ ਮੈਂ ਤੁਹਾਨੂੰ ਲਾਈਵ ਵੀਡੀਓ ਵੀ ਦਿਖਾਈ ਸੀ ਜੋ ਕਿ ਮਨਿੰਦਰ ਸਿੱਧੂ ਪੱਤਰਕਾਰ, ਉਹਨੇ ਲਾਈਵ ਜਾ ਕੇ ਇਸ ਕੋਠੀ ਦੇ ਸਾਹਮਣੇ ਖੁਲਾਸੇ ਕਰੇ ਆ ਤੇ ਉਹ ਮੈਂ ਤੁਹਾਡੇ ਤੱਕ ਸਾਂਝੀ ਕਰੀ ਸੀ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ। ਧੰਨਵਾਦ।